ਹਾਂਜੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel News Raj farm ਵਿੱਚ। ਤੇ ਕਿਸਾਨ ਭਰਾਵੋ, ਅੱਜ ਆਪਾਂ ਬਾਈ ਰਣਜੀਤ ਦੇ ਘਰ ਪਹੁੰਚੇ ਸੀਗੇ। ਸੋ ਮਾਝੇ ਦੀ ਧਰਤੀ ਤੇ ਵੀਡੀਓ ਬਣਾਉਣ ਆਏ ਆ ਬਾਈ ਦੇ ਫਾਰਮ ਤੇ, ਤੇ ਬਹੁਤ ਹੀ ਚੰਗੀਆਂ, ਨਜਾਇਜ਼ ਚੰਗੀਆਂ ਝੋਟੀਆਂ ਜਿਹੜੀਆਂ ਬਾਈ ਦੇ ਫਾਰਮ ਤੇ ਖੜੀਆਂ। ਤੁਸੀਂ ਇੱਧਰ ਦੇਖ ਸਕਦੇ ਆ ਮਿੱਤਰੋ, ਜਿਹੜੇ ਕਾਫ ਆ ਮੱਝਾਂ ਦੇ ਮਗਰ, ਇਹ ਵੀ ਮੇਲਾ ਲੁੱਟਣ ਵਾਲੇ ਆ। ਬਹੁਤ ਹੀ ਨਜਾਇਜ਼ ਚੰਗੀਆਂ ਝੋਟੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਿਆਰ ਹੋਣਗੀਆਂ। ਤੇ ਆਪਾਂ ਇਸ ਟਾਈਮ ਪਿੰਡ ਪੂਹਲਾ, ਭਿੱਖੀਵਿੰਡ ਤੋਂ ਜਿਹੜੀ ਕੋਈ 2.5-3 ਕਿਲੋਮੀਟਰ ਦੀ ਦੂਰੀ ਤੇ ਆ। ਬਾਈ ਦਾ ਘਰੇਲੂ ਕੰਮ ਆ ਜਿਹੜਾ ਪਸ਼ੂਆਂ ਦਾ, ਕੋਈ ਵਪਾਰ ਲਾਈਨ ਨਹੀਂ ਹੈਗੀ। ਬਾਕੀ ਗਾਂ ਦੇ ਬਾਰੇ ਤੁਹਾਨੂੰ ਮੈਂ ਡਿਟੇਲ ਲੈ ਕੇ ਦਿੰਨਾ, ਕਿਉਂਕਿ ਬਾਈ ਨੇ ਇਹ ਫੋਰ ਸੇਲ ਕੀਤੀ ਆ। ਕਿੰਨਾ ਦੁੱਧ ਵਾ ਦਾ, ਕਿੰਨੇ ਚਿਰ ਦੀ ਸੂਈ ਆ, ਕੀ ਹਿਸਾਬ ਕਿਤਾਬ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ, ਮੁੱਲ ਵੀ ਵੀਡੀਓ ਦੇ ਵਿੱਚ ਤੁਹਾਨੂੰ ਕਰਾਵਾਂਗੇ ਤੇ ਉਮੀਦ ਕਰਦਾ ਤੁਹਾਨੂੰ ਗਾਂ ਵਧੀਆ ਤੇ ਪਸੰਦ ਆਊਗੀ। ਸੋ ਆਜੋ ਬਾਈ ਜੀ ਸਾਹਮਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸ ਦਈਏ ਯਾਰ।
ਨਾਮ ਆਪਣਾ ਵੀਰੇ ਰਣਜੀਤ ਸਿੰਘ।
ਰਣਜੀਤ ਸਿੰਘ।
ਹਾਂਜੀ।
ਪਿੰਡ ਪੂਹਲਾ।
ਪਿੰਡ ਪੂਹਲਾ, ਸ਼ਹੀਦ ਭਾਈ ਤਾਰੂ ਸਿੰਘ ਜੀ ਦਾ।
ਸ਼ਹੀਦ ਭਾਈ ਤਾਰੂ ਸਿੰਘ ਜੀ ਦਾ। ਤੇ ਬਾਈ ਜੀ, ਜਿਹੜੀ ਇਹ ਗਾਂ ਵਾ, ਇਹ ਕਿੰਨਵੇਂ ਸੂਏ ਹੋਊਗੀ?
ਇਹ ਵੀਰੇ ਮੈਨੂੰ ਨਹੀਂ ਕੋਈ ਅੰਦਾਜ਼ਾ ਆਪਾਂ ਕਹਿ ਸਕਦੇ ਆ, ਤੇ ਜੇ ਮੈਂ ਕਹਿ ਦਵਾਂ ਕਿ ਇਹ ਇੰਨੇ ਸੂਏ ਆ, ਅੱਛਾ, ਉਹ ਝੂਠ ਮਾਰਨ ਵਾਲੀ ਗੱਲ ਆ।
ਠੀਕ ਆ।
ਕਿਉਂਕਿ ਮੈਂ ਕਿਸੇ ਤੋਂ ਲੈ ਕੇ ਆਇਆ। ਅੱਛਾ। ਤੇ ਇਹਨੂੰ ਕੋਈ ਤੀਜੇ ਵੀ ਕਹਿ ਸਕਦਾ, ਦੂਜੇ ਵੀ ਕਹਿ ਸਕਦਾ, ਆਪਣੀ ਸਮਝ ਨਾਲ ਖਰੀਦ ਸਕਦਾ।
ਠੀਕ ਆ।
ਹਾਂਜੀ।
ਠੀਕ ਹੈ, ਮੰਨ ਲਓ ਫਿਰ ਸੂਈ ਤੁਹਾਡੇ ਘਰ ਵਾਸਤੇ, ਉਹ ਤਾਂ ਘਰ ਦੁੱਧ ਚੋਣ ਵਾਸਤੇ ਲੈ ਕੇ ਆਏ ਸੀ?
ਸੂਈ ਆਪਣੇ ਘਰ ਆ ਗਈ। ਘਰ ਦੁੱਧ ਚੋਣ ਵਾਸਤੇ।
ਕੋਈ ਵਪਾਰ ਦਾ ਕੰਮ ਨਹੀਂ?
ਨਹੀਂ, ਨਹੀਂ, ਵਪਾਰ ਦਾ ਕੰਮ ਨਹੀਂ।
ਠੀਕ ਆ। ਤੇ ਇਹਦੇ ਥੱਲੇ ਬਾਈ ਜੀ ਜਿਹੜਾ ਦੁੱਧ ਆ, ਉਹ ਕਿੰਨਾ ਤਿਆਰ ਆ ਇਸ ਟਾਈਮ?
ਇਹਦੇ ਥੱਲੇ ਵੀਰ ਜੀ ਇਸ ਟਾਈਮ ਤੇ 15 ਲੀਟਰ ਤਿਆਰ ਆ ਦੁੱਧ।
15 ਲੀਟਰ ਤਿਆਰ ਆ ਦੁੱਧ। ਤੇ ਇਹ ਤੁਸੀਂ ਦੱਸਣ ਡਏ ਸੀ ਵੀ ਗੱਭਣ ਵੀ ਗਾਂ ਕਰਾ ਦਿੱਤੀ, ਕਿੰਨੇ ਦਿਨ ਹੋ ਗਏ ਗੱਭਣ ਹੋਈ ਨੂੰ?
ਇਹਨੂੰ 1 ਤਰੀਕ ਨੂੰ ਸੀਮਨ ਲੱਗਾ ਏ।
1 ਤਰੀਕ ਨੂੰ ਲੱਗਾ?
ਹਾਂਜੀ।
ਤੇ ਬਾਈ ਜੀ, ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਇਹਨੂੰ ਵੀਰੇ 3 ਕੁ ਮਹੀਨਿਆਂ ਦੇ ਕਰੀਬ ਆ ਟਾਈਮ।
3 ਮਹੀਨਿਆਂ ਦੇ ਨੇੜੇ ਬਾਈ ਇਹਨੂੰ ਸੂਈ ਨੂੰ ਹੋ ਗਿਆ।
ਹਾਂਜੀ।
ਤੇ ਵੀਰ ਜੀ, ਜਿੱਦਾਂ ਮੈਂ ਚਾਰ ਚਫੇਰਿਓਂ ਗਾਂ ਪਹਿਲਾਂ ਆਪ ਆਉਂਦੇ ਤੇ ਚੈੱਕ ਕਰ ਲਈ ਸੀ।
ਹਾਂਜੀ।
ਇਹਦੇ ਥੋੜੇ ਜਿਹੇ ਉਰਲੇ ਪਾਸੇ ਵਾਲੀ ਜਿਹੜੀ ਥਣ, ਬਹਿਣੀ ਵਾਲੇ ਪਾਸੇ ਥਣ ਥੋੜਾ ਜਿਹਾ ਉੱਚਾ ਦਿਖਾਉਂਦੀ ਆ।
ਇਹ ਚ ਵੀਰੇ ਇਹ ਧਾਰਾਂ ਘੱਟ ਨੇ, ਆ ਜਿਹੜਾ ਥਣ ਆ ਨਾ।
ਅੱਛਾ ਵੀਰੇ, ਕਿੰਨੀਆਂ ਕੁ ਧਾਰਾਂ ਘੱਟ ਹੋਣਗੀਆਂ?
ਇਹਦੇ ਵਿੱਚੋਂ ਨਾ ਇਹ ਤਕਰੀਬਨ ਜ਼ਿਆਦਾ ਇਹਨੂੰ ਪਰਿਵਾਰ ਹੀ ਚੋਂਦਾ ਏ।
ਅੱਛਾ ਜੀ।
ਤੇ ਹੋ ਸਕਦਾ ਕੋਈ ਅੱਧਾ ਕੁ ਲੀਟਰ ਦੁੱਧ ਘੱਟ ਹੋਵੇ ਇਹ ਚ।
ਅੱਛਾ, ਦੁੱਧ ਆਉਂਦਾ ਪ੍ਰੋਪਰ?
ਹਾਂ, ਦੁੱਧ ਬਰਾਬਰ ਆਉਂਦਾ ਏ।
ਦੁੱਧ ਮਿੱਤਰੋ ਬਰਾਬਰ ਆਉਂਦਾ ਵਾ ਤੇ ਅੱਧਾ ਲੀਟਰ ਬਾਈ ਦੇ ਦੱਸਣ ਮੁਤਾਬਕ ਧਾਰਾਂ ਮੰਨ ਲਓ ਘੱਟ ਆ।
ਇਹਦੇ ਵਿੱਚ ਇਹ ਆ ਕਿ ਇਹ ਜਿਉਂ ਆਪਾਂ ਲਿਆਂਦੀ ਸੀ ਨਾ, ਉਦੋਂ ਹੀ ਧਾਰਾਂ ਘੱਟ ਨਿਕਲੀਆਂ।
ਹਾਂਜੀ, ਠੀਕ ਆ।
ਆਪਣੇ ਘਰ ਆ ਕੇ ਐਵੇਂ ਕਿ ਜਦੋਂ ਦੀ ਕਰਮਾਂ ਵਾਲੀ ਆਈ ਆ, ਪੱਠੇ ਆ ਵੇਖ ਲਿਓ ਵਿੱਚ ਭਾਵੇਂ ਪਰਾਲੀ ਪਈ ਆ, ਉਦਾਂ ਹੀ ਤੂੜੀ ਪਈ, ਇਹਨੇ ਢਿੱਡ ਭਰਨਾ ਰੱਜ ਕੇ।
ਹਾਂ, ਠੀਕ ਆ।
ਆਪਾਂ ਨਹੀਂ ਕਦੀ ਇਹਨੂੰ ਟੀਕਾ ਲਵਾ ਕੇ ਵੇਖਿਆ।
ਤੇ ਠੰਡੀ ਸੀਲ ਆ ਬਾਈ ਪੂਰੀ, ਹਨਾ? ਭਲਾ ਬੱਚੇ ਚੋ ਲੈਣ।
ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ ਗਾ।
ਠੀਕ ਆ।
ਠੰਡੀ ਸੀਲ, ਬਿਲਕੁਲ ਠੰਡੀ ਸੀਲ ਆ।
ਠੀਕ ਆ। ਤੇ ਇਹ ਹੁਣ ਬਾਈ ਪਹਾੜੇ ਤੇ ਮਿਲਦੀ ਕਿ ਬੱਚੇ ਤੇ?
ਜਿੱਦਾਂ ਮਰਜ਼ੀ, ਬੱਚੇ ਤੇ ਨਹੀਂ, ਇਦਾਂ ਹੀ ਅਸੀਂ ਤਾਂ ਬਹਿ ਜਾਂਦੇ ਆ।
ਇਦਾਂ ਹੀ ਬਹਿ ਜਾਂਦੇ, ਠੀਕ ਆ।
ਵੰਗਾ ਪਾਈ ਦਾ ਬਸ।
ਵੰਗਾ ਪਾ ਕੇ ਬਹਿ ਜਾਈਦਾ। ਬਾਈ ਜੀ, ਮਾੜਾ ਜਿਹਾ ਆਪਣਾ ਇਹਨੂੰ ਤੋਰ ਕੇ ਵਿਖਾਇਓ।
ਸੋ ਆਹ ਤੁਸੀਂ ਦੇਖ ਸਕਦੇ ਆ, ਤੋਰ ਤਾਰ ਚੈੱਕ ਮੈਂ ਤਾਂ ਕਰਾਉਣ ਲੱਗਾ ਦੋਸਤੋ, ਕਈ ਵਹਿੜਾਂ ਪੱਕੇ ਨੂੰ ਮੰਨ ਜਾਂਦੀਆਂ ਹੁੰਦੀਆਂ ਤੇ ਕਿਤੇ ਇਹ ਨਾ ਕਿ ਉਹ ਬਾਅਦ ਚ ਵੀ ਬਾਈ ਅਮਨਦੀਪ ਤੂੰ ਤੋਰ ਕੇ ਚਾਲ ਨਹੀਂ ਚੈੱਕ ਕਰਾਈ। ਸੋ ਬਾਈ ਥੋੜੀ ਜਿਹੀ ਲੰਮੀ ਤੋਰ ਕੇ ਵਹਿੜ ਦੀ ਨਾ ਚਾਲ ਚੈੱਕ ਕਰਾ ਦੇ, ਕਿਉਂਕਿ ਕਈਆਂ ਕਿਸਾਨ ਭਰਾਵਾਂ ਨੇ ਦੂਰੋਂ ਮੇਰੇ ਵਿਸ਼ਵਾਸ ਤੇ ਤੈਨੂੰ ਸਾਈ ਪਾ ਦੇਣੀ ਆ। ਇਸ ਕਰਕੇ ਹੁਣ ਮੈਂ ਕੋਲੇ ਆਇਆ। ਤੇ ਲਓ ਵੀ ਮਿੱਤਰੋ, ਬਿਲਕੁਲ ਵਧੀਆ ਗਾਂ, ਤੋਰ ਤੁਸੀਂ ਚੈੱਕ ਕਰ ਲਓ। ਜਿਹੜਾ ਥਣ ਆ ਤੁਹਾਨੂੰ ਮੈਂ ਦੱਸਤਾ, ਬਹਿਣੀ ਵਾਲੇ ਪਾਸਿਓਂ ਥੋੜ੍ਹੀਆਂ ਕੁ ਧਾਰਾਂ ਘੱਟ ਆ, ਪਰ ਦੁੱਧ ਆਉਂਦਾ ਦੋਸਤੋ। ਲੈ ਆ ਬਾਈ ਮੋੜ ਕੇ ਇੱਧਰ ਨੂੰ। ਸੋ ਆ ਤੁਸੀਂ ਵਹਿੜ ਚੈੱਕ ਕਰ ਲਓ ਮਿੱਤਰੋ, ਪੂਰੀ ਚਾਰੂ ਵਹਿੜ ਆ, ਤੁਸੀਂ ਦੇਖ ਹੀ ਲਈ ਹੋਊਗੀ। ਰਾਜੀ ਪਸ਼ੂ ਜਿਵੇਂ ਮਰਜ਼ੀ ਕਰ ਲਈਏ, ਦੁੱਧ ਵਾਲਾ ਪਸ਼ੂ ਥੋੜੀ ਜਿਹੀ ਖਾਰ ਮੰਨ ਜਾਂਦਾ ਹੁੰਦਾ। ਬਾਕੀ ਗਾਂਹ ਆਉਣ ਵਾਲੇ ਸਮੇਂ ਨੂੰ ਵੀ ਗਾਂ ਚੰਗਾ। ਸੀਮਨ ਕਿਹੜਾ ਹੁਣ ਲਵਾਇਆ ਬਾਈ ਜੀ ਇਹਨੂੰ?
ਸੀਮਨ ਵੀਰੇ ਇਹਨੂੰ ਲਵਾਇਆ ਐਤਕੀਂ 5500 ਲੀਟਰ ਵਾਲਾ।
5500 ਲੀਟਰ ਵਾਲਾ।
ਆਪਣੇ ਕੋਲ ਇੱਥੇ ਵੀਰ ਆਇਆ ਸੀ, ਇਹ ਜਗਰੂਪ।
ਠੀਕ ਆ।
ਸਰਕਾਰੀ ਉਹ ਹੈਗਾ ਡਾਕਟਰ ਆਪਣਾ।
ਬਾਈ ਮਾੜੀਆਂ ਜਿਹੀਆਂ ਧਾਰਾਂ ਮਾਰ ਦੇਗਾ ਚਾਰ ਕੁ ਯਾਰ?
ਲਿਆਓ ਜੀ।
ਫਿਰ ਤਸੱਲੀ ਜਿਹੀ ਹੋ ਜਾਊਗੀ।
ਹਾਂ ਹਾਂ, ਕੋਈ ਨਾ।
ਹਾਂ, ਕੋਈ ਨਹੀਂ, ਬਸ ਓਏ।
ਉਹ ਖਲੋ।
ਲਓ ਵੀ ਆ ਧਾਰ ਕਰ ਲਓ ਚੈੱਕ, ਕਿਉਂਕਿ ਆ ਦੇਖੋ, ਆ ਉਹ ਥਣ ਆ ਦੋਸਤੋ ਜਿਹਦੇ ਚ ਚਾਰ ਕੁ, ਬਾਈ ਕਹਿੰਦਾ ਕੋਈ ਅੱਧਾ ਕਿਲੋ ਧਾਰ ਘੱਟ ਆਊਗੀ ਤੇ ਪਰ ਧਾਰ ਪੂਰੀ ਐ ਪੈਂਦੀ ਆ। ਦੇਖੋ, ਪਰਲੀ ਚ ਮਾਰਦੀ ਬਾਈ। ਲਓ ਵੀ ਧਾਰਾਂ ਬਿਲਕੁਲ ਓਕੇ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਠੀਕ ਆ ਵੀਰੇ, ਬਸ ਛੱਡ ਦੋ। ਲਓ ਵੀ ਤਸੱਲੀ ਜਿੰਨੀ ਕੁ ਮੈਂ ਤਸੱਲੀ ਕਰ ਸਕਦਾ ਸੀ ਤੇ ਮੈਂ ਆਪਦੇ ਮਨ ਨਾਲ ਕਰ ਲਈ ਆ। ਹੁਣ ਰਹਿ ਗਈ ਤੁਹਾਡੀ ਵਾਰੀ। ਬਾਈ ਨਾਲ ਦੋ ਟਾਈਮ, ਤਿੰਨ ਟਾਈਮ WhatsApp ਤੇ ਵੀਡੀਓ ਕਾਲ ਤੇ ਤੁਸੀਂ ਦੁੱਧ ਚੋ ਕੇ ਚੈੱਕ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਆ। ਤੇ ਬਾਈ ਜੀ, ਜਿਹੜਾ ਇਹਦਾ ਲੈਣ ਦੇਣ ਹੁਣ ਤੁਸੀਂ ਦੱਸੋ ਵੀ ਕੀ ਆਪਾਂ ਕਰਨਾ।
ਲੈਣ ਵੀਰੇ ਜੋ ਮਰਜ਼ੀ ਡਿਮਾਂਡ ਕਰੀਏ ਕਿ ਵਧੇਰੇ। ਅੱਛਾ। 45,000 ਰੁਪਈਆ ਡਿਮਾਂਡ ਆ। ਬਹੁਤੀ ਜ਼ਿਆਦਾ ਨਹੀਂ ਆਪਾਂ ਕਰਦੇ, ਜਿੰਨੇ ਕੁ ਦੀ ਆਪਾਂ ਦੇ ਹੀ ਦੇਣੀ ਹੈ।
ਠੀਕ ਆ, ਮਾਣ ਤਾਣ ਤਾਂ ਹੋ ਜਾਊਗਾ ਨਾ ਵੀਰੇ?
ਮਾਣ ਤਾਣ ਥੋੜਾ ਬਹੁਤ ਜ਼ਰੂਰ ਹੋਊਗਾ।
ਠੀਕ ਆ, ਚਲੋ ਮਾਣ ਤਾਣ ਜ਼ਰੂਰ ਕਰ ਦੀਂ ਵੀਰੇ। ਕਿਸੇ ਨੇ ਦੂਰ ਦਰੇਡਿਓਂ ਕਈ ਵਾਰੀ ਮਿਲਣਾ ਨਾ, ਇਧਰੋਂ ਬਰਨਾਲਾ, ਸੰਗਰੂਰ, ਮਾਨਸਾ ਬਾਹਲਾ ਅਟੈਚਮੈਂਟ ਆ।
ਹਾਂਜੀ, ਹਾਂਜੀ।
ਉਹ 5-7 ਹਜ਼ਾਰ ਕਿਰਾਇਆ ਕਈ ਵਾਰੀ ਲੱਗਦਾ।
ਹਾਂਜੀ, ਹਾਂਜੀ, ਕੋਈ।
ਸੋ ਉਹ ਇਸ ਕਰਕੇ ਉਹਦਾ ਮਾਣ ਤਾਣ ਕਰ ਦੀਂ।
ਦੂਰੋਂ ਆਉਣ ਵਾਲੇ ਭੈਣ ਭਰਾ ਦਾ ਮਾਣ ਉਹ ਮਾਸਾ ਵਧੇਰੇ ਕਰ ਦਾਂਗੇ।
ਠੀਕ ਹੈ, ਠੀਕ।
ਜੀ ਆਇਆਂ ਨੂੰ ਜੀ, ਕਿਉਂਕਿ ਅਸੀਂ ਵੀ ਉਹ ਸਿਕੰਦਰ ਵਾਲੀ ਝੋਟੀ ਲੈ ਕੇ ਆਏ ਹਾਂ ਪਿੱਛੇ ਜੇ।
ਹਾਂਜੀ, ਹਾਂਜੀ।
ਤੇ ਸਾਨੂੰ ਭੈਣ ਉਹਨੇ ਵੀਰ ਨੇ ਇਹੋ ਕਿਹਾ ਵੀ ਕੋਈ ਨਹੀਂ, ਦੂਰੋਂ ਆਏ ਜ਼ਰੂਰ ਮਾਣ ਕਰਾਂਗੇ।
ਠੀਕ ਹੈ।
ਤੇ ਅਸੀਂ ਵੀ ਆਏਂਗੇ, ਜੇ ਕੋਈ ਦੂਰੋਂ ਆਉਂਦਾ ਜ਼ਰੂਰ ਇੱਜ਼ਤ ਮਾਣ ਕਰਾਂਗੇ, ਲਾਗੇ ਵਾਲਿਆਂ ਦਾ ਵੀ ਕਰਾਂਗੇ, ਦੂਰ ਵਾਲਿਆਂ ਦਾ ਨਹੀਂ।
ਤੇ ਵੀਰੇ ਆਪਣਾ ਇਹ ਮੋਬਾਈਲ ਨੰਬਰ ਬੋਲ ਦੇ।
94635।
94635।
53766।
53766। 94635 53766 ਤੇ ਬਾਈ ਨਾਲ ਤੁਸੀਂ ਕਾਲ ਕਰਕੇ ਤੇ ਮਿੱਤਰੋ ਇਹ ਵਹਿੜ ਖਰੀਦ ਸਕਦੇ ਆ। ਸੋ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਲਈ, ਤੇ ਜੇ ਕਿਸੇ ਨੇ ਹੋਰ ਵੀ ਆਪਣੇ ਤੋਂ ਵੀਡੀਓ ਬਣਾਉਣੀਆਂ ਹੋਣ ਤੇ ਆਪਣੇ YouTube channel ਤੇ Facebook ਤੇ ਨੰਬਰ ਦਿੱਤੇ ਹੁੰਦੇ ਆ, ਤੁਸੀਂ ਸੰਪਰਕ ਕਰ ਸਕਦੇ ਆ। ਸੋ ਅਗਲੀ ਵੀਡੀਓ ਨੈਕਸਟ ਟਾਈਮ ਫੇਰ ਤੁਹਾਡੇ ਲਈ ਲੈ ਕੇ ਪਹੁੰਚਾਂਗੇ। ਹੁਣ ਵੀਡੀਓ ਤੇ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਅਮਨਦੀਪ ਸਿੰਘ ਢਿੱਲੋਂ, ਇਦਾਂ ਹੀ ਤੁਹਾਨੂੰ ਵੱਖੋ ਵੱਖਰੇ ਰੰਗ ਵਿਖਾਉਂਦਾ ਰਹੂੰਗਾ। ਧੰਨਵਾਦ ਸੱਜਣੋ।